ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਆ, ਅਸੀਂ ਸਾਰੇ ਹੀ ਥੱਲਿਓਂ ਜ਼ਮੀਨ ਨਾਲ ਜੁੜੇ ਹੋਏ ਲੀਡਰ ਆ ਔਰ ਲੀਡਰ ਨਾਲੋਂ ਜੇ ਵਰਕਰ ਸ਼ਬਦ ਯੂਜ਼ ਕਰਾਂ ਤੇ ਉਹ ਜ਼ਿਆਦਾ ਬੈਟਰ ਰਹੂਗਾ। ਵਰਕਰੀ ਕਰਕੇ ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਆ, ਲੋਕਾਂ ਨਾਲ, ਰੂਟਸ ਦੇ ਨਾਲ ਜੁੜੇ ਹੋਏ ਆ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਔਰ ਸਮੁੱਚੇ ਹੀ ਸਾਡੇ ਸੀਨੀਅਰ ਲੀਡਰ ਅੱਜ ਇੱਥੇ ਪਹੁੰਚੇ, ਅਰੁਣਾ ਚੌਧਰੀ ਜੀ, ਤ੍ਰਿਪਤ ਰਜਿੰਦਰ ਬਾਜਵਾ ਜੀ, ਔਰ ਖਾਸ ਤੌਰ ਤੇ ਮੈਂ ਵਧਾਈ ਦਿੰਦਾ ਸਮੁੱਚੇ ਹੀ ਡਾਇਰੈਕਟਰਾਂ ਨੂੰ, ਜਿਨ੍ਹਾਂ ਦੇ ਬਦੌਲਤ ਅੱਜ ਇਹ ਜਿਹੜੀ ਚੋਣ ਨੇਪਰੇ ਚੜ੍ਹੀ ਆ। ਸ਼੍ਰੀਮਤੀ ਮਲਕੀਤ ਕੌਰ ਜੀ ਚੇਅਰਮੈਨ ਬਣੇ ਨੇ ਸ਼ੂਗਰ ਮਿਲ ਪਨਿਆੜ ਗੁਰਦਾਸਪੁਰ ਦੇ, ਔਰ ਸਰਦਾਰ ਪਰਮਜੀਤ ਸਿੰਘ ਮਾਂਦਿਆਂ ਤੋਂ ਇਹ ਬਣੇ ਨੇ ਵਾਈਸ ਚੇਅਰਮੈਨ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਤਕਰੀਬਨ ਬੜੀ ਜਦੋਜਹਿਦ ਸਾਲ ਡੇਢ ਸਾਲ ਤੋਂ ਚੱਲ ਰਹੀ ਸੀ ਤੇ ਪੰਜ ਛੇ ਵਾਰ ਇਹ ਇਲੈਕਸ਼ਨ ਪੋਸਟਪੋਨ ਸਰਕਾਰ ਵੱਲੋਂ ਕੀਤੀ ਜਾਂਦੀ ਰਹੀ ਆ। ਕਦੀ ਜੀਐਮ ਬਿਮਾਰ ਪੈ ਜਾਂਦਾ ਰਿਹਾ, ਕਦੇ ਡੀਆਰ ਬਿਮਾਰ ਪੈ ਜਾਂਦਾ ਰਿਹਾ। ਤੇ ਮੈਂ ਤੇ ਪਿਛਲੀ ਵਾਰ ਆਇਆ ਸੀ ਆਪ, ਜਦੋਂ ਪਤਾ ਲੱਗਾ ਕਿ ਜੀਐਮ ਸਾਹਿਬ ਬਹੁਤ ਬਿਮਾਰ ਹੋ ਗਏ, ਮੈਂ ਸਗੋਂ ਆਪ ਆਇਆ ਤੇ ਮੈਂ ਪੁੱਛਿਆ ਵੀ ਮੈਂ ਹੈਗੇ ਵੀ ਆ ਕਿ ਜਾਂ ਕਿਤੇ ਜ਼ਿਆਦਾ ਕਿਤੇ ਸੀਰੀਅਸ ਦਾ ਕੰਮ ਹੋਵੇ, ਵੀ ਮੈਂ ਪਤਾ ਲੈਣਾ ਸਾਡਾ ਫਰਜ਼ ਬਣਦਾ। ਮੇਰੇ ਖਿਆਲ ਇਹਨਾਂ ਤੋਂ ਪਹਿਲੇ ਜੀਐਮ ਸੀਗੇ, ਇਹ ਬਾਅਦ ਚ ਆਏ ਆ। ਤੇ ਉਹ ਫਿਰ ਇੱਥੇ ਆ ਕੇ ਪਤਾ ਲੱਗਾ ਵੀ ਨਹੀਂ, ਜੀਐਮ ਸਾਹਿਬ ਦੀ ਤਬੀਅਤ ਠੀਕ ਆ, ਬਟ ਸਰਕਾਰ ਦੀ ਤਬੀਅਤ ਜਿਹੜੀ ਆ ਉਹ ਖਰਾਬ ਆ। ਮੈਂ ਇਹ ਕਹਿੰਦਾ ਕਿ ਜਿੱਥੇ ਡੈਮੋਕ੍ਰੈਟਿਕ ਚੀਜ਼ਾਂ ਨੇ ਜਿਹੜੀਆਂ ਡੈਮੋਕ੍ਰੇਸੀ ਵੋਟਾਂ ਦੇ ਨਾਲ ਚੁਣੀਆਂ ਜਾਂਦੀਆਂ, ਉਹ ਚੀਜ਼ਾਂ ਜਿਹੜੀਆਂ ਸਰਕਾਰ ਠੀਕ ਆ, ਸਰਕਾਰ ਤੁਹਾਡੀ ਹੈਗੀ ਆ, ਪਰ ਤੁਸੀਂ ਨਾਲ ਦੀ ਨਾਲ ਇਹ ਦੇਖੋ ਕਿ ਪਨਿਆੜ ਸ਼ੂਗਰ ਮਿਲ ਜਿਹੜੀ ਸੁਖਜਿੰਦਰ ਸਿੰਘ ਰੰਧਾਵਾ ਨੇ ਇਹਨੂੰ ਅਪਗ੍ਰੇਡ ਕੀਤਾ ਔਰ ਇਹ ਇੰਨਾ ਵੱਡਾ ਸਟੈਪ ਸੀਗਾ। ਔਰ ਤੁਸੀਂ ਜਦੋਂ ਦੀ 3 ਸਾਲ ਸਰਕਾਰ ਆਈ ਆ, ਉੱਥੇ ਦੀ ਉੱਥੇ ਮਿਲ ਖੜ੍ਹੀ ਆ, ਨਾ ਕੋਈ ਚੱਲ ਨਹੀਂ ਪਾਈ। ਔਰ ਮਹਿਜ ਮੇਰੇ ਖਿਆਲ 35-40 ਕਰੋੜ ਰੁਪਈਆ ਹੋਰ ਚਾਹੀਦਾ ਤੇ ਇਹ ਮਿਲ ਜਿਹੜੀ ਆ ਚਾਲੂ ਹੋ ਜਾਂਦੀ ਆ, ਬਾਹਰ ਟਰੈਕਟਰਾਂ ਦੀਆਂ ਲਾਈਨਾਂ ਲੱਗਣੀਆਂ ਹਟ ਜਾਣਗੀਆਂ। ਪਰ ਇਹਨਾਂ ਦਾ ਇੰਨਾ ਮਾੜਾ ਹਾਲ ਆ ਕਿ ਇਹਨਾਂ ਨੂੰ ਕੋਈ ਇੰਟਰਸਟ ਨਹੀਂ ਇਸ ਚੀਜ਼ ਦੇ ਵਿੱਚ, ਜਿਸ ਕਾਰਨ ਅੱਜ ਜਿਹੜਾ ਸਾਡਾ ਇਹ ਬੋਰਡ ਬਣਿਆ, ਚੇਅਰਮੈਨ, ਵਾਈਸ ਚੇਅਰਮੈਨ ਔਰ ਸਮੁੱਚਾ ਬੋਰਡ ਜਿਹੜਾ ਉਹ ਪ੍ਰੋਪਰ ਬਣਿਆ। ਸਰਕਾਰ ਦੇ ਰਗਾਂ 'ਚ ਗੂਠ ਦਿੱਤਾ ਜਾਊਗਾ ਵੀ ਸਾਨੂੰ ਇਸ ਮਿੱਲ ਵਾਸਤੇ ਜਿਹੜੇ ਫੰਡਸ ਨੇ ਉਹ ਪ੍ਰੋਵਾਈਡ ਕੀਤੇ ਜਾਣ, ਕਿਉਂਕਿ ਸੈਂਕਸ਼ਨ ਹੋਏ ਆ, ਕਿੰਨਾ ਕੰਮ ਤੇ ਹੋ ਚੁੱਕਿਆ। ਔਰ ਤਾਂ ਜੋ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਇੱਥੇ ਖੱਜਲ ਹੋ ਰਹੇ ਆ ਉਹ ਨਾ ਹੋਣ, ਟਰਾਲੀ ਲੈ ਕੇ ਆਉਣ, ਸਿੱਧੀ ਟਰਾਲੀ ਜਿਹੜੀ ਹੈ ਇੱਥੇ ਲੱਥੇ ਔਰ ਉਹ ਆਪਦੇ ਘਰ ਜਾਣ। ਸੋ ਇਸ ਕਰਕੇ ਅੱਜ ਮੈਂ ਇੱਕ ਵਾਰ ਫੇਰ ਸਾਰੇ ਡਾਇਰੈਕਟਰਾਂ ਨੂੰ ਵਧਾਈ ਦਿੰਦਾ। ਜਿਹੜੀ ਗੱਲ ਤੁਸੀਂ ਇਹ ਸਟਾਰਟਿੰਗ 'ਚ ਕਹੀ ਸੀ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ ਤੇ ਚੇਅਰਮੈਨ ਤੇ ਵਾਈਸ ਚੇਅਰਮੈਨ ਕਾਂਗਰਸ ਦਾ ਹੋਵੇ, ਇਹ ਤੇ ਫਿਰ ਵੇਖੋ ਜ਼ਮੀਨ ਨਾਲ ਜਿਹੜਾ ਜੁੜ ਕੇ ਰਹੂਗਾ ਉਹ ਹਮੇਸ਼ਾ ਹੀ ਤਰਦਾ ਆ। ਤੇ ਜਿਹੜੀ ਹਵਾ ਦੇ ਬੁੱਲੇ ਚੋਂ ਕਈ ਵਾਰੀ ਉਹ ਕਿਤੇ ਦਰਖਤ ਤੋਂ ਕਿਤੇ ਬੂਰ ਡਿੱਗ ਜੇ ਨਾ ਥੱਲੇ, ਤੇ ਉੱਥੇ ਵੀ ਅੰਬ ਦਾ ਬੂਟਾ ਨਿੱਕਾ ਜਿਹਾ ਉੱਗ ਜਾਂਦਾ, ਪਰ ਉਹਦੀ ਮਿਆਦ ਬੜੀ ਘੱਟ ਹੁੰਦੀ ਆ, ਪੈਰਾਂ ਪੂਰਾਂ ਥੱਲੇ ਆ ਕੇ ਉਹ ਡਿੱਗ ਜਾਂਦਾ। ਸੋ ਇਸ ਕਰਕੇ ਇਹ ਹਵਾ ਦੇ ਬੁੱਲੇ ਚੋਂ ਪਾਰਟੀ ਆਈ ਸੀ, ਲੋਕਾਂ ਦੇ ਪੈਰਾਂ ਥੱਲੇ ਰੁਲਣਾ ਇਹਨਾਂ ਨੇ, ਜੋ ਇਹਨਾਂ ਨੇ ਕਿਸਾਨੀ ਨਾਲ ਕੀਤਾ ਔਰ ਜੋ ਇਹਨਾਂ ਨੇ ਵਪਾਰੀਆਂ ਨਾਲ ਕੀਤਾ। ਵਪਾਰੀਆਂ ਤੇ ਕਿਸਾਨਾਂ 'ਚ ਪਾੜ ਪਾਉਣਾ ਚਾਹੁੰਦੇ ਆ ਕਿ ਦੋਵਾਂ ਪਾੜ ਪਾਈ ਵੀ ਕਿਸਾਨਾਂ ਕਰਕੇ ਵਪਾਰ ਖਤਮ ਹੋਇਆ ਔਰ ਕਿਸਾਨਾਂ ਕਰਕੇ ਹੀ ਸਾਰਾ ਕੰਮ ਹੋਇਆ। ਦੂਜੀ ਗੱਲ ਇਹ ਕਹਿੰਦੇ ਕਿ ਕਿਸਾਨ ਜਿਹੜੇ ਆ ਉਹਨਾਂ ਕਰਕੇ ਨੌਕਰੀਆਂ ਰੁਕੀਆਂ ਪਈਆਂ, ਉਹਨਾਂ ਕਰਕੇ ਕਾਰੋਬਾਰ ਰੁਕੇ ਪਏ ਆ। ਵੇਖੋ ਕਿਸਾਨਾਂ ਦਾ ਇਧਰੋਂ ਜਿਹੜਾ ਮੋਰਚਾ ਚੁੱਕਿਆ ਗਿਆ, ਦੋ ਨੌਕਰੀਆਂ ਪੰਜਾਬ 'ਚ ਉਹਨਾਂ ਨੇ ਦਿੱਤੀਆਂ ਨੇ ਇਨਡਾਇਰੈਕਟ ਵੇ ਦੇ ਨਾਲ, ਜਿਹੜਾ ਉਹ ਲਾਏ ਆ ਇੰਚਾਰਜ ਤੇ ਦੂਜੇ ਜਿਹੜੇ ਉਹਨਾਂ ਦਾ ਐਕਸਪੀਰੀਅੰਸ ਵੀ ਬੜਾ, ਸਾਰੀਆਂ ਯਾਤਰਾ ਸੋਹਣੀਆਂ ਨੇ, ਸਾਡੇ ਪੰਜਾਬ ਨੂੰ ਫਾਇਦਾ ਹੋਏਗਾ ਸਾਡੇ ਇਹਨਾਂ ਦੇ ਲੀਡਰਾਂ ਨੂੰ।
ਇੱਕ ਐਮਐਲਏ ਕੋਲ ਟਰੈਕਟਰ ਚੋਰੀ ਦੇ ਮਿਲੇ ਭਾਈ, ਵੀ ਗੁਰਦਾਸਪੁਰ ਟਰੈਕਟਰ ਨੇ।
ਨਾ ਮੈਨੂੰ ਇੰਨਾ ਪਤਾ ਲੱਗਾ ਕਿ ਟਰੈਕਟਰ ਟਰਾਲੀਆਂ ਹੈ ਗੁਰਦਾਸਪੁਰ ਦੀਆਂ ਹੈ, ਪਰ ਮੈਂ ਯਾਰ ਵੇਖੋ ਇੰਨਾ ਵੀ ਕਰੈਕਟਰ ਹੁਣ ਮੈਂ ਲੋ ਨਹੀਂ ਕਰਨਾ ਵੀ ਆਪ ਦੇ ਕਿਸੇ ਕੁਲੀਗ ਬਾਰੇ ਕੁਝ ਬੋਲਾਂ, ਪਰ ਬਦਕਿਸਮਤੀ ਦੀ ਗੱਲ ਆ।
ਗੁਰਦਾਸਪੁਰ ਲੱਭ ਲੈ ਨੰਬਰ
ਆਪਾਂ ਇਹਨਾਂ ਲੋਕਾਂ ਤੋਂ ਮਤਲਬ ਇਸ ਆਪ ਵਾਲਿਆਂ ਤੋਂ ਕੀ ਆਸ ਕੀ ਕਰਦੇ ਆ। ਸੋ ਇੱਥੇ ਕਈਆਂ ਨੇ ਬਿਸਤਰੇ ਲਾਏ ਸੀ ਇਸ ਮਿੱਲ 'ਚ, ਹੁਣ ਜਦੋਂ ਅੱਜ ਚੇਅਰਮੈਨ ਵਾਈਸ ਚੇਅਰਮੈਨ ਸਾਰਾ ਬੋਰਡ ਬਹਿ ਗਿਆ, ਉਹ ਬਿਸਤਰਾ ਰਾਤ ਦਾ ਚੁੱਕ ਕੇ ਲੈ ਗਏ ਆ, ਜਿਹਨੂੰ ਕਿਹਾ ਉਹਨੂੰ ਪਤਾ ਲੱਗ ਗਿਆ। ਸੋ ਇਸ ਕਰਕੇ ਦੁਕਾਨਾਂ ਵੀ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਆਉਣ ਵਾਲੇ ਸਮਾਂ 'ਚ ਸਾਰੀਆਂ ਦੁਕਾਨਾਂ ਇੱਥੋਂ ਬੰਦ ਹੋਣਗੀਆਂ ਔਰ ਇਹ ਮਿੱਲ ਦਾ ਠੋਕ ਕੇ ਅਸੀਂ ਜਿਹੜਾ ਮੈਂ ਵਿਧਾਨ ਸਭਾ 'ਚ ਮੈਡਮ ਤੇ ਅਸੀਂ ਰਲ ਕੇ ਉੱਥੇ ਠੋਕ ਕੇ ਬਾਜਵਾ ਸਾਹਿਬ ਜਿਹੜੇ ਸਾਡੇ ਫੰਡਸ ਚਾਹੀਦੇ ਨੇ ਉਹਦੀ ਗੱਲ ਕਰਾਂਗੇ ਔਰ ਇੱਥੇ ਬੋਰਡ ਜਿਹੜਾ ਆਪ ਤੇ ਲਿਖਤੀ ਜਿਹੜਾ ਕਾਰਵਾਈ ਕਰੇਗਾ ਤੇ ਇਹ ਮਿੱਲ ਜਿਹੜੀ ਆ ਕਿਸਾਨਾਂ ਨੂੰ ਜੋ ਰੰਧਾਵਾ ਸਾਹਿਬ ਦੀ ਸੋਚ ਸੀ ਉਹਦੇ ਮੁਤਾਬਕ ਅਸੀਂ ਆਉਣ ਵਾਲੇ ਦਿਨਾਂ 'ਚ ਇਸ ਮਿੱਲ ਨੂੰ ਪ੍ਰੋਪਰ ਚਲਾਵਾਂਗੇ।